ਦੇਖੋ ਪੱਤਰਕਾਰ ਸਾਹਿਬ, ਗੱਲ ਆਏਂ ਹੈ, ਜਿੱਥੇ ਮਾੜੀ ਮੋਟੀ ਧੂੰਆਂ ਉੱਠਦਾ ਅੱਗ ਤਾਂ ਉੱਥੇ ਲਾ ਦੇ ਹੁੰਦੀ ਐ, ਐਵੇਂ ਰਾਹ ਜਾਂਦਾ ਤਾਂ ਕੌਣ ਫੈਰ ਮਾਰਦਾ। ਪਰ ਇਹਦੇ ਪਿੱਛੇ ਕੌਣ ਹੈ, ਕਾਰਨ ਕੀ ਹੈ, ਇਹ ਸਿਸਟਮ ਦੇ ਪਿੱਛੇ ਅਸਲ ਦੋਸ਼ੀ ਕੌਣ? ਆਪਾਂ ਸਭ ਨੂੰ ਪਤਾ ਵੀ ਅਸਲ ਦੋਸ਼ੀ ਕੌਣ ਹੈ, ਕੌਣ ਇਹਦੇ ਪਿੱਛੇ ਹੈ। ਦੁਕਾਨਦਾਰਾਂ ਨੇ ਕੱਲ੍ਹ ਇਕੱਠ ਕਰਿਆ, ਬਹੁਤ ਧੰਨਵਾਦ ਦੁਕਾਨਦਾਰਾਂ ਦਾ, ਉਹ ਇਕੱਠੇ ਹੋਏ ਨੇ। ਪਰ ਯਾਰ ਕਿੰਨਾ ਚਿਰ, ਘੰਟਾ ਦੋ ਘੰਟੇ। ਮੇਨ ਮੁੱਦਾ ਕੀ ਹੈ ਹੁਣ ਮੈਂ ਤੁਹਾਨੂੰ ਦੱਸਦਾ ਤਾਂ ਮੇਨ ਦੋਸ਼ੀ ਦੋਸ਼ੀ ਕੌਣ ਹੈ। ਮੇਨ ਦੋਸ਼ੀ ਹੈ ਨਸ਼ਾ, ਕਿਉਂਕਿ ਇੱਕ ਮਾਂ ਤੇ ਪਿਓ ਆਪਦੇ ਪੁੱਤ ਨੂੰ ਵੇਚ ਦਿੰਦੇ ਨੇ, ਕਾਹਦੇ ਲਈ? ਨਸ਼ੇ ਦੀ ਭਲ ਖਾਤਰ। ਕੱਲ੍ਹ ਇੱਕ ਨੇ ਜਨਾਨੀ ਵੇਚਤੀ ਨਸ਼ੇ ਦੀ ਭਲ ਖਾਤਰ, ਆਪਦੇ ਪਿਓ ਨੂੰ ਮਾਰ ਦਿੰਦੇ ਨੇ। ਤਾਂ ਉਹ ਨਸ਼ੇ ਵਾਲਿਆਂ ਨੂੰ ਨਸ਼ਾ ਪੂਰਤੀ ਲਈ ਪੈਸਾ ਚਾਹੀਦਾ ਹੁੰਦਾ, ਤਾਂ ਉਹਨਾਂ ਨੂੰ ਕੋਈ ਨਾ ਕੋਈ ਵਰਤ ਲੈਂਦਾ, ਕੋਈ ਵਰਤ ਲੈਂਦਾ, ਈਵਨ ਕਿ ਕੀ ਪਤਾ ਕਿਹਨੇ ਵਰਤੇ ਹੋਣਗੇ, ਲੀਡਰ ਨੇ ਵਰਤੇ ਹੋਣ, ਕਿਹਨੇ ਵਰਤੇ ਹੋਣ, ਵੱਡੇ ਵੱਡੇ ਲੋਕ ਵਰਤ ਲੈਂਦੇ ਨੇ। ਜ਼ਿਆਦਾਤਰ ਫਿਰੌਤੀਆਂ ਕੌਣ ਮੰਗਦਾ? ਮੈਂ ਸਿੱਧਾ ਸਿੱਧਾ ਕਹਿਣਾ, ਸਾਡੇ ਹੀ ਪ੍ਰਸ਼ਾਸਨ ਦੇ ਕੁਝ ਬੰਦੇ ਫਿਰੌਤੀਆਂ ਮੰਗਦੇ ਨੇ। ਉਹ ਰਿਟਾਇਰ ਹੋ ਗਏ ਹੁਣ, ਮਾਨਸਾ ਦੀ ਗੱਲ ਕਰਦਾ, ਬਾਹਰ ਅੰਦਰ ਵੀ ਸ਼ਾਮਲ ਹੁੰਦੇ ਨੇ ਵਿੱਚ, ਪਰ ਇਹ ਤਾਂ ਕਹਾਣੀ ਸਾਹਮਣੇ ਨਹੀਂ ਆ ਰਹੀ ਉੱਭਰ ਕੇ, ਨਾ ਦੁਕਾਨਦਾਰ ਦੱਸ ਰਿਹਾ ਵੀ ਕਿਉਂ। ਮੈਨੂੰ ਤਾਂ ਲੱਗਦਾ ਯਾਰ ਇਹਨਾਂ ਦੀ ਸਪਰੇਅ ਦੀ ਦੁਕਾਨ ਹੈ, ਵੀ ਸਪਰੇਅ ਦੀ ਦੁਕਾਨ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਕਿੰਨੀ ਕਮਾਈ ਹੋਣੀ ਹੈ। ਇਹ ਤਾਂ ਕੋਈ ਆਲੇ ਦੁਆਲੇ ਇਹਨਾਂ ਦੇ ਦੋ ਨੰਬਰ ਦਾ ਕੰਮ ਕਰਦਾ ਹੋ ਸਕਦਾ ਚੰਦੀ ਚੁੰਡੀਗੜ੍ਹ, ਕਿਉਂਕਿ ਸਾਡੇ ਮੁੰਡੇ ਬਹੁਤ ਮਾਨਸਾ ਚੰਡੀਗੜ੍ਹ ਕੰਮ ਕਰਦੇ ਨੇ, ਆਹੀ ਮੈਚਾਂ ਮੂਚਾਂ ਦਾ ਜਾਂ ਹੋਰ ਕੋਈ ਕੰਮ, ਉਹ ਕੋਲੇ ਭੁਲੇਖੇ ਨਾਲ। ਪਰ ਭੁਲੇਖਾ ਐਂ ਕਿਵੇਂ ਲੱਗ ਸਕਦਾ ਯਾਰ? ਫਿਰ ਉਹ ਬੰਦੇ ਕਿੰਨੇ ਕੁ ਤਕੜੇ ਸ਼ਾਰਪ ਸ਼ੂਟਰ ਜਿਹੜੇ ਇੱਥੋਂ ਭੱਜ ਗਏ, ਮੇਨ ਬਾਜ਼ਾਰ 'ਚ ਫੈਰ ਬਾਰ ਮਾਰ ਕੇ ਭੱਜ ਗਏ, ਉਹ ਸਾਡੇ ਘਰਾਂ ਕੋਲੇ ਜਾ ਕੇ ਉੱਥੇ ਇੱਕ ਬਾਬੇ ਨੇ ਡੇਗੇ, ਬਜ਼ੁਰਗ ਨੇ ਉਹ, ਤੇ ਇੱਥੇ ਨਹੀਂ ਡੇਗੇ ਗਏ, ਉਹ ਇੱਥੇ ਡੇਗ ਲੈਂਦੇ। ਫਿਰ ਕੱਲ੍ਹ ਚੱਲ ਇਕੱਠੇ ਹੋਏ, ਕੱਲ੍ਹ ਗੱਲ ਚੱਲੀ, ਵੱਡੇ ਵੱਡੇ ਲੀਡਰ ਆ ਕੇ ਸਟੇਜਾਂ ਤੇ ਬੋਲੇ, ਕਿਸੇ ਨੇ ਐਂ ਨਹੀਂ ਕਿਹਾ ਵੀ ਨਸ਼ਾ ਵਿਕਦਾ, ਮੇਨ ਜੜ ਨਸ਼ਾ ਜੀ। ਲੈ ਕੇ ਕੈਪਸੂਲ ਦੁਕਾਨਾਂ ਪਰੋਂ ਉਹ ਵਿਚਾਰੇ ਫੈ ਫੈਰ ਮਾਰ ਦਿੰਦੇ ਨੇ, ਕਿਸੇ ਨੇ ਐਂ ਆਵਾਜ਼ ਨਹੀਂ ਉਠਾਈ। ਵਪਾਰ ਮੰਡਲਾਂ ਨੂੰ ਮੈਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦਾ ਹੱਥ ਜੋੜ ਕੇ ਵੀ ਜੀ, ਜਦੋਂ ਤੁਹਾਨੂੰ ਪਤਾ ਹੈ ਵੀ ਸ਼ਹਿਰ 'ਚ ਫਲਾਨੀਆਂ ਦੁਕਾਨਾਂ ਪਰ ਸ਼ਰੇਆਮ ਨਸ਼ਾ ਵਿਕੀ ਜਾਂਦਾ, ਤੁਸੀਂ ਉਹਨਾਂ ਵਿਰੁੱਧ ਕੱਲ੍ਹ ਕਿਉਂ ਨਹੀਂ ਮਤਾ ਪਾਇਆ? ਤੁਸੀਂ ਕਿਉਂ ਨਹੀਂ ਅੱਗੇ ਲਾਦੇ? ਅੱਗੇ ਲੱਗੋ, ਇਹਨਾਂ ਨੂੰ ਬੰਦ ਕਰਾਓ, ਸਾਰਾ ਕੁਝ ਰੁਕ ਜੂ, ਕਿਉਂਕਿ ਮੇਨ ਜੜ ਹਰੇਕ ਚੀਜ਼ ਦੀ ਨਸ਼ਾ, ਨਸ਼ਾ ਸ਼ਰੇਆਮ ਵਿਕੀ ਜਾਂਦਾ। ਤੁਸੀਂ ਉਹੀ ਬੰਦੇ ਵਿੱਚ ਖੜਾ ਰੱਖੇ ਨੇ ਕੱਲ੍ਹ ਨਸ਼ਾ ਵੇਚਣ ਵਾਲੇ ਦੁਕਾਨਾਂ ਵਾਲੇ, ਉਹਨਾਂ ਨੂੰ ਰੋਕੋ, ਤੁਸੀਂ ਰੋਕ ਸਕਦੇ ਹੋ, ਸ਼ਹਿਰ ਬਚ ਸਕਦਾ। ਇੱਕ ਗੋਲੀਆਂ ਚੱਲੀਆਂ, ਬਹੁਤ ਮੰਦਭਾਗੀ ਘਟਨਾ ਹੈ, ਤੇ ਜਿਹੜੀਆਂ ਗੋਲੀਆਂ ਰੋਜ਼ ਵੇਚੀਆਂ ਜਾ ਰਹੀਆਂ, ਜਿਨ੍ਹਾਂ ਨਾਲ ਸਾਡੇ ਜਵਾਕ ਮਾਰੇ ਜਾ ਰਹੇ ਨੇ, ਜੋ ਸਾਇਲੈਂਟ ਕਿਲਰ ਨੇ, ਸਾਇਲੈਂਟ ਕਿਲਰ ਨਹੀਂ ਕਹੂੰਗਾ ਮੈਂ, ਉਹ ਸੀਰੀਅਲ ਕਿਲਰ ਨੇ, ਜੋ ਜਿਨ੍ਹਾਂ ਦੇ ਅਨੇਕਾਂ ਜਵਾਕ ਮਾਰਤੇ ਸਾਡੇ ਨਸ਼ਾ ਦੇ ਦੇ, ਉਹਨਾਂ ਨਾਲ ਉਹਨਾਂ ਨੂੰ ਕਿਉਂ ਨਹੀਂ ਬੰਦ ਕਰਾਉਂਦੇ? ਕਿਉਂ ਨਹੀਂ ਵਪਾਰ ਮੰਡਲ ਲਿਖ ਕੇ ਪਾਉਂਦਾ? ਕਿਉਂ ਨਹੀਂ ਜਥੇਬੰਦੀਆਂ ਲਿਖ ਕੇ ਪਾਉਂਦੀਆਂ? ਉਦੋਂ ਮੈਂ ਇੱਕ ਦੁਕਾਨ ਵਾਲਾ ਫੜਿਆ, ਉਹਦੇ 'ਚ ਉਦੋਂ ਸਾਨੂੰ ਕੁਛ ਮਾੜਾ ਮੋਟਾ ਕਿਹਾ ਗਿਆ, ਤਾਂ ਸ਼ਹਿਰ ਦੇ ਹੀ ਕੁਛ ਪਤਵੰਤੇ ਸੱਜਣਾ ਨੇ ਹੋ ਹੋ ਹੱਲਾ ਕਰਤਾ ਵੀ ਇਹ ਤਾਂ ਐਂ ਕਰਦਾ, ਇਹ ਤਾਂ ਐਂ ਕਰਦਾ, ਕਿਤੇ ਸਾਥ ਦੇਣਾ ਸੀ। ਹਾਲਾਂਕਿ ਬੱਚੇ ਸਭ ਦੀ ਨਸ਼ਾ ਕਰੀ ਜਾਂਦੇ ਨੇ, ਮੇਰਾ ਕਿਹੜਾ ਆਪਦਾ ਕਰਦਾ।
ਨਸ਼ੇ ਕਾਰਨ ਆਪਣੇ ਮਾਨਸਾ 'ਚ ਇੱਕ ਵੱਡੀ ਘਟਨਾ ਵੀ ਵਾਪਰੀ ਸੀ, ਬੱਚਾ ਵੇਚਦਾ ਹਨਾ ਮਾਤਾ ਪਿਤਾ ਨੇ।
ਹਾਂ, ਮਾਤਾ ਪਿਤਾ ਨੇ ਬੱਚਾ ਵੇਖੋ, ਗੱਲ ਹੀ ਦੱਬਤੀ, ਗੱਲ ਹੀ ਮੋੜ ਕਰਤੀ। ਉਹਦੇ ਪਿੱਛੇ ਕੌਣ ਹੈ, ਕਿਹਨੇ ਉਹ ਬੱਚੇ ਦੀ ਜ਼ਿੰਦਗੀ ਖਰਾਬ ਕਰੀ ਹੈ? ਉਹ ਤਾਂ ਦੇਖੋ ਨਸ਼ਾ ਕਰਦੇ ਸੀ। ਹੁਣ ਇਹੀ ਤਾਂ ਗੱਲ ਨਾ ਕੁਲਦੀਪ, ਜਦੋਂ ਕੋਈ ਆਪਦੇ ਬੱਚੇ ਨੂੰ ਵੇਚਦੇ ਨਸ਼ਾ, ਕਿੱਡੀ ਭੈੜੀ ਚੀਜ਼ ਹੋ ਗਈ, ਸੋਚ ਕੇ ਦੇਖ। ਨਸ਼ੇ ਪਿੱਛੇ ਕੋਈ ਆਦੇ, ਹਾਂ ਮੰਨ ਲਓ ਗੱਲ ਜੇ ਇਹ ਖਸਖਸ ਦੀ ਸਾਨੂੰ ਖੇਤੀ ਦੇ ਦੇਣ, ਕੋਈ ਨਹੀਂ ਮਰਦਾ, ਸਭ ਬੰਦ ਹੋ ਜੂ ਦੁਕਾਨਦਾਰੀ। ਕਿਉਂ ਨਹੀਂ ਦਿੰਦੇ ਪੰਜਾਬ ਨੂੰ ਖਸਖਸ ਦੀ ਖੇਤੀ? ਕਿਉਂਕਿ ਵੀਰੇ ਸਾਰਾ ਕੰਮ ਰਿਸ਼ਵਤਖੋਰੀ ਤੋਂ ਲਾ, ਬਲੈਕ ਤੋਂ ਲਾ, ਦੋ ਨੰਬਰ ਦਾ ਕੰਮ, ਦੋ ਨੰਬਰ ਦੀ ਮੋਟੀ ਕਮਾਈ ਨਸ਼ੇ ਤੋਂ ਹੀ ਚੱਲ ਰਹੀ ਹੈ। ਸਾਰਾ ਮੇਨ ਜੜ ਨਿਉ ਜੜ ਨਸ਼ਾ। ਜਿੰਨਾ ਚਿਰ ਲੋਕ ਏਕਾ ਨਹੀਂ ਕਰਦੇ, ਲੈ ਹੁਣ ਦੂਰੀ ਵਾਰ ਅੱਗੇ ਲੱਗੋ ਤੂੰ, ਗੋਲੀਆਂ ਵਾਲੀਆਂ ਜਿਹੜੀਆਂ ਸਾਡੇ ਬੱਚਿਆਂ ਨੂੰ ਨਿੱਤ ਗੋਲੀਆਂ ਦੇ ਕੇ ਮਾਰਿਆ ਜਾ ਰਿਹਾ, ਉਹਨਾਂ ਵਿਰੁੱਧ ਮੰਡੀ ਬੰਦ ਕਰਨ, ਇਹ ਦੋ ਦਿਨ ਬੰਦ ਕਰਨ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ। ਉਹ ਕਿਹਾ ਨਾ ਤੁਹਾਨੂੰ ਮੈਂ ਇੱਕ ਨਿੱਕੀ ਜਿਹੀ ਕਹਾਣੀ ਸੁਣਾਉਣਾ, ਚੱਲ ਸੁਣ ਲਓ। ਅਸੀਂ ਉੱਥੇ ਨਸ਼ੇ ਵਾਲੀ ਦੁਕਾਨ ਤੇ ਭਾਈ ਲੜੀ ਜਾਈਏ, ਸਾਡੇ ਆ ਕੇ ਇੱਕ ਵਿਚਾਰਾ, ਮੈਂ ਨਾਂ ਬਦਲ ਦਿੰਦਾ ਬੰਦੇ ਦਾ, ਉਹ ਉੱਥੇ ਸ਼ੋਕੀ ਕੀ ਦੁਕਾਨ ਹੈ, ਮੈਂ ਨਾਂ ਬਦਲਤਾ, ਉਹਦਾ ਮੁੰਡੇ ਦਾ ਨਾਮ ਮੇਸ਼ੀ ਆ, ਉਹ ਸਾਡਾ ਦੋਸਤ ਮਿੱਤਰ ਆ, ਸਾਡੀ ਉਹ ਮੁੰਡਾ ਵੀ ਉਹਦਾ ਵੱਡਾ ਕਾਲਜ 'ਚ ਪੜ੍ਹਦਾ। ਆ ਕੇ ਸਾਡੀ ਉਹ ਵੀਡੀਓ ਬਣਾਉਣ ਲੱਗ ਗਿਆ। ਜਦੋਂ ਵੀਡੀਓ ਬਣਾਉਣ ਲੱਗ ਗਿਆ ਤਾਂ ਪਿੱਛੇ ਲਾਲਾ ਜੀ ਆ ਗਏ। ਉਹ ਕਹਿੰਦਾ ਮੇਸ਼ੀ ਕੀ ਕਰੀ ਜਾਂਦਾ? ਮੈਂ ਨਾਂ ਬਦਲਤੇ ਪਿਓ ਪੁੱਤਾਂ ਦੇ। ਕਹਿੰਦਾ ਬਾਪੂ ਵੀਡੀਓ ਬਣਾ, ਚੱਲ ਚੱਲ ਅੰਦਰ ਆ। ਜਾ ਕੇ ਅੰਦਰ, ਜਿਵੇਂ ਉਹਨੇ ਆਪ ਹੀ ਦੱਸਿਆ, ਉਹ ਬੰਦਾ ਸਿਆਣਾ ਸੀ, ਆਪ ਹੀ ਦੱਸਿਆ। ਕਹਿੰਦਾ ਜਾ ਕੇ ਉਹ ਕਹਿੰਦਾ ਅੰਦਰ ਬਹਿ ਗਿਆ, ਕਹਿੰਦਾ ਮੈਂ ਇੱਥੇ ਗੱਲਾਂ ਸਾਂਭ, ਤੂੰ ਗੱਲਾਂ ਛੱਡ ਕੇ ਨਾ ਮਗਰ ਕਿਉਂ ਵਗ ਗਿਆ? ਉਹ ਕਹਿੰਦਾ ਪਾਪਾ ਇਹ ਨਸ਼ੇ ਵਿਰੁੱਧ ਲੜਦੇ ਨੇ, ਆਪਣਾ ਵੀ ਮੁੰਡਾ ਕਾਲਜ ਜਾਣ ਲੱਗ ਗਿਆ ਹੁਣ, ਪਲੱਸ ਟੂ ਕਰ ਗਿਆ ਤੇ ਚੰਗੇ ਕੰਮ ਕਰਦੇ। ਨਹੀਂ ਨਹੀਂ, ਆਪਾਂ ਨੇ ਕੀ ਲੈਣਾ ਹੈ, ਆਪਾਂ ਨੇ ਕੀ ਲੈਣਾ ਇਹਨਾਂ ਤੋਂ, ਇਹਨਾਂ ਦਾ ਕੀ ਪਤਾ। ਦੁਕਾਨ ਸਾਂਭ, ਮੈਂ ਦੁਕਾਨਾਂ ਤਿੰਨ ਬਣਾਤੀਆਂ ਜੇ ਮੈਂ ਇਹ ਜਿਹੇ ਪਾਣਾ ਪੈਂਦਾ। ਥੋੜੇ ਚਿਰ ਬਾਅਦ ਜਿਹਦਾ ਮੁੰਡਾ ਕਾਲਜ ਜਾਂਦਾ, ਉਹ ਨਸ਼ੇ 'ਚ ਭਾਈ ਘਿਰ ਜਾਂਦਾ। ਸੱਚੀ ਗੱਲ ਹੈ ਆਪਣੇ ਮਾਨਸਾ ਦੀ। ਤਾਂ ਉਹ ਉਹਨਾਂ ਦੁਕਾਨਾਂ ਤੋਂ ਨਸ਼ਾ ਲੈਣ ਲੱਗ ਜਾਂਦਾ। ਪਿਓ ਨੇ ਰੋਕਿਆ ਹੁੰਦਾ, ਦਾਦੇ ਨੇ ਪਿਓ ਨੂੰ ਰੋਕਿਆ ਹੁੰਦਾ, ਪੋਤਾ ਨਸ਼ੇ 'ਚ ਗ੍ਰਸਤ ਹੋ ਜਾਂਦਾ। ਉਦੋਂ ਬਾਅਦ ਜਦੋਂ ਪੈਸੇ ਨਹੀਂ ਮਿਲਦੇ ਤੇ ਕੰਟਰੋਲ ਹੋ ਜਾਂਦਾ। ਇੱਕ ਦਿਨ ਉਹ ਆਪਦੇ ਨਸ਼ੇ ਵਾਲੀ ਨੂੰ ਲੈ ਕੇ ਗੱਲਾ ਪੱਟ ਕੇ ਲੈ ਜਾਂਦਾ, ਦਾਦੇ ਨੂੰ ਧੱਕਾ ਮਾਰਦਾ, ਉਹਦੇ ਲੱਤ ਟੁੱਟ, ਦਾਦਾ ਹਸਪਤਾਲ 'ਚ ਦਾਖਲ ਹੁੰਦਾ। ਫਿਰ ਦਾਦਾ ਉਹਨੂੰ ਕਹਿੰਦਾ ਯਾਰ ਝੋਟੇ ਨੂੰ ਸੱਦ ਲੈ ਜਾਂ ਉਹਨਾਂ ਨੂੰ ਸੱਦ ਲੈ ਜਿਹੜਾ ਨਸ਼ੇ ਪਿੱਛੇ ਲੜਦੇ ਨੇ। ਉਹ ਕਹਿੰਦਾ ਪਾਪਾ ਜੇ ਉਹਨਾਂ ਨੇ ਕਹਿਤਾ ਆਪਾਂ ਕੀ ਲੈਣਾ ਅੱਜ, ਪਰ ਕਹਿੰਦਾ ਉਹ ਕਹਿੰਦੇ ਨਹੀਂ, ਆਪਾਂ ਕਹਿੰਦੇ ਵੀ ਨਹੀਂ ਆਪਾਂ ਕੀ ਲੈਣਾ, ਆਪਾਂ ਲੈਣਾ। ਸੋ ਭਾਈ ਸਾਥ ਦਿਓ ਨਸ਼ੇ ਵਿਰੁੱਧ, ਤੁਸੀਂ ਅੱਗੇ ਹੋ ਕੇ ਲੜ ਪੋ, ਅਸੀਂ ਤੁਹਾਡੇ ਪਿੱਛੇ ਲੱਗਾਂਗੇ। ਅਸੀਂ ਆਏ ਹਰੇਕ ਮਹੀਨੇ ਜ਼ਮਾਨਤਾਂ ਕਰਵਾਉਣੇ ਆ, ਦਸ ਦਸ ਪਰਚੇ ਸਾਡੇ ਤੇ ਪਾ ਰੱਖੇ ਨੇ, ਸਾਡੇ ਅਠਾਰਾਂ ਉੱਨੀ ਬੰਦਿਆਂ ਟੀਮ ਸਾਡੀ ਜੋ ਪਿਛਲੇ ਚਾਰ ਸਾਲਾਂ ਤੋਂ ਦਿਨ ਰਾਤ ਲੱਗ ਰਹੀ ਹੈ। ਕੋਈ ਇੱਕ ਦੁਕਾਨਦਾਰ ਮੰਡੀ ਦਾ ਕਹਿ ਦੇ ਅਸੀਂ ਕਿਸੇ ਨੂੰ ਅੱਜ ਤੱਕ ਜਾ ਕੇ ਐਂ ਵੀ ਕਿਹਾ ਹੋਏ ਪੰਜੀ ਦੇ ਦਿਓ। ਬਸ ਸਾਡੀ ਇੱਕੋ ਹੀ ਮੰਗ ਹੈ ਵੀ ਨਸ਼ਾ ਬੰਦ ਹੋ ਜਾਏ। ਸਾਡੇ ਸ਼ਹਿਰ 'ਚ ਦੁਕਾਨਾਂ ਤੇ ਨਸ਼ਾ ਵਿਕੀ ਜਾਂਦਾ ਯਾਰ, ਗਲੀ ਗਲੀ ਚਿੱਟਾ ਵਿਕੀ ਜਾਂਦਾ, ਪਿੱਛੇ ਸਾਰਾ ਇਹ ਪੁਲਿਸ ਨੂੰ ਕੱਲੀ ਕੱਲੀ ਚੀਜ਼ ਦਾ ਪਤਾ ਹੈ। ਇੱਕ ਰਿਟਾਇਰ ਅਫਸਰ ਹੈ, ਉਹ ਹਜੇ ਵੀ ਪੈਸੇ ਇਕੱਠੀ ਕਰੀ ਜਾਂਦਾ ਦੁਕਾਨਦਾਰਾਂ ਨੂੰ।
ਬਲੇਮ ਲੱਗਦੇ ਨੇ। ਪਹਿਲਾਂ ਵੀ ਉਹਦਾ ਮੈਂ ਕਹਣਾ ਪਹਿਲਾਂ ਜਿਹੜੀਆਂ ਉਹ ਆਪ ਹੀ ਉਹ ਕੰਮ ਕਰਾ ਕੇ ਕਿਸੇ ਦੇ ਨਾਂ ਲਾ ਦਿੰਦਾ, ਝੂਠੇ ਐਨਕਾਊਂਟਰ ਕਰਵਾ ਦਿੰਦਾ, ਹਜੇ ਤੱਕ ਉਹਦਾ ਇਹੀ ਕੰਮ ਹੈ। ਹੋਰ ਵੀ ਬੜੇ ਨੇ ਕਾਲੀਆਂ ਭੇਡਾਂ।
ਮਾਨਸਾ ਦਾ ਕੱਲ੍ਹ ਸਾਬਕਾ ਐਮ ਐਲ ਏ ਬੋਲੀ ਜਾਂਦਾ ਸੀ, ਕਹਿੰਦਾ ਥਾਣੇ ਵਾਲੇ ਕੀ ਕਰਨਗੇ, ਸਾਹਮਣੇ ਤਾਂ ਕਹਿੰਦਾ ਸੈਕਸ ਰੈਕਟ ਦੇ ਧੰਦੇ ਚਲਾਈ ਜਾਂਦੇ।
ਉਹ ਸਾਰੀ ਗਲੀ ਸਭ ਨੂੰ ਪਤਾ, ਬਹੁਤ ਚੰਗਾ ਬੋਲਿਆ ਉਹ ਬੰਦਾ, ਸਲੂਟ ਆ ਉਹਨੂੰ। ਆ ਸਾਹਮਣੇ ਸਾਰੇ ਸੈਕਸ ਰੈਕਟ ਚੱਲਦਾ ਆਹ ਆਹ ਰੋਡ ਤੇ, ਕਿਹੜੀ ਰੋਡ ਵੱਜਦੀ ਹੈ ਇਹ ਸਟੇਸ਼ਨ ਦੇ ਸਾਹਮਣੇ ਵਾਲੀ, ਉਹ ਨਸ਼ਾ ਵਿਕੀ ਜਾਂਦਾ ਜੀ। ਆਹ ਨਸ਼ਾ ਸਾਹਮਣੇ ਗਊਸ਼ਾਲਾ ਕੋਲੇ ਲਾ ਲਾ, ਉਹ ਗਲੀ 'ਚ ਲਾ ਲਾ, ਫਾਟਕਾਂ ਤੋਂ ਪਾਰ ਲਾ ਲਾ, ਉਧਰ ਲਾ ਲਾ, ਬੱਸ ਅੱਡੇ ਤੇ ਲਾ ਲਾ, ਸੋਲਾਂ ਦੁਕਾਨਾਂ ਅਠਾਰਾਂ ਦੁਕਾਨਾਂ ਦੇ ਬਾਈ ਨੇਮ ਨਾਂ ਪਾਏ ਨੇ ਮੈਂ ਲਿਖ ਕੇ। ਅਫਸਰਾਂ ਨੂੰ ਵੀ ਹੁਣ ਮੇਰੀ ਸਲਾਹ ਮੈਂ ਬੋਰਡ ਲਾ ਦਾਂ। ਤੇ ਕੀ ਉਹ ਆਪਣੇ ਵਪਾਰ ਮੰਡਲ ਦੀ ਨਹੀਂ ਹੋਈਆਂ ਦੁਕਾਨਾਂ? ਕੀ ਉਹਨਾਂ ਦੁਕਾਨਦਾਰਾਂ ਨੂੰ ਸ਼ਰਮ ਨਹੀਂ ਆਉਂਦੀ? ਕੀ ਉਹਨਾਂ ਦੁਕਾਨਦਾਰਾਂ ਦੇ, ਦੇਖੋ ਉਹਨਾਂ ਦੇ ਬੱਚਿਆਂ ਦਾ ਕੋਈ ਕਸੂਰ ਨਹੀਂ, ਉਹ ਮੇਰੇ ਬੱਚਿਆਂ ਵਰਗੇ ਨੇ, ਮੇਰੇ ਵੀ ਬੱਚੇ, ਉਹਨਾਂ ਦੀਆਂ ਗੱਲ ਕਰ ਯਾਰ, ਉਹ ਉਹਨਾਂ ਨੂੰ ਉਹਨਾਂ ਦੇ ਸ਼ੌਂਕਾਂ ਦੀ ਪੂਰਤੀ ਲਈ, ਉਹਨਾਂ ਨੂੰ ਵੱਡਾ ਬਣਾਉਣ ਦੇ ਲਈ ਉਹ ਨਸ਼ਾ ਵੇਚ ਵਿੱਚ ਲੋਕਾਂ ਦੇ ਜਵਾਕ ਮਾਰੀ ਜਾਂਦੇ ਨੇ। ਫਿਰ ਤਾਂ ਉਹ ਆਪ ਥੋੜੇ ਚਿਰ ਪਹਿਲਾਂ ਇੱਕ ਵੱਡੇ ਅਫਸਰ ਦੇ ਮੁੰਡੇ ਦੀ ਮੌਤ ਹੋਈ ਤਾਂ ਹੈਗੀ ਆ, ਉਹ ਕੀ ਕੁਛ ਦੋਸ਼ ਲਾ ਕੇ ਮਰਿਆ। ਹੁਣ ਉਹ ਬਾਈ ਕਹਿ ਅਫਸਰ ਕਹਿ ਰਿਹਾ ਮੇਰਾ ਮੁੰਡਾ ਪਾਗਲ ਸੀ, ਵੀ ਉਹ ਲਾ ਕਿਵੇਂ ਕਰ ਗਿਆ ਜੇ ਪਾਗਲ ਸੀ, ਅੱਗੇ ਨਸ਼ੇ ਦਾ ਆਦੀ ਸੀ। ਉਹ ਪਾਪ ਦੀ ਕਮਾਈ ਇਕੱਠੀ ਕਰੀ ਹੋਈ। ਇੱਕ ਉਹ ਵੱਡਾ ਅਫਸਰ ਫੜਿਆ ਗਿਆ ਡੀ I ਜੀ, ਮੈਂ ਨਾਮ ਭੁੱਲ ਗਿਆ, ਕੈ ਕਰੋੜ ਦੇ ਕੋਲ ਕਿੰਨਾ ਕਰੋੜ ਇਕੱਠਾ ਹੋਇਆ। ਇੱਕ ਕੱਲ ਏ ਏ ਆਈ ਜੀ, ਉਹ ਹੁਣ ਸੈਂਟਰ ਮਗਰ ਪੈ ਗਿਆ ਵੱਡੇ ਅਫਸਰਾਂ ਦੇ। ਇਹ ਸਰਕਾਰ ਵੀ ਫੇਲ ਹੈ, ਐਦੂ ਵਾਲੀਆਂ ਪਹਿਲਾਂ ਵਾਲੀਆਂ ਵੀ ਫੇਲ ਸੀ। ਗੱਲ ਕਰ ਹੁਣ ਤਾਂ ਜੀ ਨਸ਼ਾ ਗਲੀ ਗਲੀ, ਗੁੰਡਾਗਰਦੀ, ਫੈਰ ਵੱਜਣੇ ਬਹੁਤ ਮਾੜੀ ਗੱਲ ਹੈ। ਸਾਡਾ ਸਾਰਾ ਹਿੰਦੂ ਵਰਗ ਸਾਡੇ ਭਰਾ ਨੇ, ਦੁਕਾਨਦਾਰ ਸਾਡੇ ਭਰਾ ਨੇ, ਪਰ ਪਰ ਯਾਰ ਬਾਈ ਤੁਸੀਂ ਜਦੋਂ ਕਿਤੇ ਕੋਈ ਹੋਰ ਧਰਨਾ ਲਾਉਂਦਾ ਹੁੰਦਾ, ਤੁਸੀਂ ਉਹਦੇ ਸਾਥ ਦਿਆ ਕਰੋ, ਕਿਉਂ ਨਹੀਂ ਦਿੰਦੇ? ਤੁਸੀਂ ਕਹਿ ਦਿੰਦੇ ਵਿਹਲੇ ਹੈ ਤਾਂ ਆਪਾਂ ਕੀ ਲੈਣਾ ਹੈ? ਨਸ਼ਾ ਤਾਂ ਕਹੀ ਜੀ ਅੱਗੇ ਨਾ ਜੜ ਦੀ ਨਸ਼ਾ, ਪਰ ਯਾਰ ਇਹ ਕਹਾਣੀ ਦੀ ਸਮਝ ਨਹੀਂ ਆ ਰਹੀ ਵੀ ਇਹਦੇ ਪਿੱਛੇ ਕੌਣ ਹੋ ਸਕਦਾ।
ਪਰਮਿੰਦਰ, ਪਿਛਲੇ ਦਿਨੀ ਮੀਤ ਹੇਅਰ ਆਇਆ ਸੀ ਮਾਨਸਾ ਯੁੱਧ ਨਸ਼ਿਆਂ ਦੇ ਵਿਰੁੱਧ ਨੂੰ ਲੈ ਕੇ।
ਹਾਂ,
ਉਹ ਕਹਿੰਦਾ ਵੀ ਨਸ਼ਿਆਂ ਦਾ ਅਸੀਂ ਖਾਤਮਾ ਕਰ ਹੀ ਦਿੱਤਾ, ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਬਹੁਤ ਵੱਧ ਨਸ਼ਾ।
ਬਰਨਾਲੇ ਦਾ ਨਾ ਹੋਣਾ ਆ, ਕੱਲ ਪਰਸੋਂ ਬਰਨਾਲੇ ਦੋ ਚਾਰ ਮੁੰਡੇ ਦੀ ਵੀਡੀਓ ਆਈ ਆ ਮਰੇ ਪਿਆਂ ਦੀ, ਡਿੱਗਿਆਂ ਪਿਆਂ ਦੀ, ਲੋਕ ਬਚਾਈ ਜਾਂਦੇ ਨੇ।
ਹਾਂ।
ਝੂਠ ਮਾਰਦੇ ਨੇ ਯਾਰ, ਸਭ ਝੂਠੇ ਲੋਕ ਨੇ ਇਹ। ਇੱਕ ਮੀਤ ਹੇਅਰ ਦੀ, ਇੱਕ ਅਮਨ ਅਰੋੜੇ ਦੀ ਵੀ ਆਈ ਹੈ ਵੀ ਅਸੀਂ ਨਸ਼ਾ ਖਤਮ ਕਰਤਾ। ਕਿੱਥੇ ਖਤਮ ਕਰਤਾ ਜੀ? ਸਾਡੇ ਗਲੀ ਗਲੀ ਦੁਕਾਨਾਂ ਦੇ ਵਿੱਚ ਅਮਨ ਅਰੋੜਾ ਸੁਨਾਮ ਦਾ ਨਾ, ਸੁਨਾਮ ਕੁਆਂਟਲ ਲੈ ਲੈ ਬਸਤੀ ਚੋਂ, ਕਿੰਨਾ ਮਰਜ਼ੀ ਨਸ਼ਾ ਲਾ, ਨਸ਼ੇ ਦੀ ਕਮਾਈ ਨਾਲ ਹੀ ਇਹ ਪਲਦੇ ਨੇ। ਅਫਸਰ ਆਪਦੇ ਸਕ੍ਰੈਚ ਕਾਰਡ ਨਹੀਂ ਘਸਾਉਂਦੇ। ਜੇ ਹੁਣ ਮੇਰੇ ਵਰਗਾ ਉੱਠ ਕੇ ਬੋਲਣ ਲੱਗਦਾ, ਉਹਨੂੰ ਇਹ ਡਰਾਉਂਦੇ ਨੇ, ਪਹਿਲਾਂ ਧਮਕਾਉਂਦੇ ਨੇ, ਉਹਦੀ ਬਦਨਾਮੀ ਕਰਾਉਣਾ ਚਾਹੁੰਦੇ ਨੇ। ਅਗਲਾ ਨਹੀਂ ਹਟਦਾ ਉਹਦੇ ਪਰਚੇ ਪਾਉਂਦੇ ਨੇ, ਅਗਲਾ ਫੇਰ ਨਹੀਂ ਹਟਦਾ ਉਹਦੇ ਮਾਂ ਬਾਪ ਤੇ ਪਾਉਂਦੇ ਨੇ, ਅਗਲਾ ਫੇਰ ਵੀ ਨਹੀਂ ਹਟਦਾ, ਅਸੀਂ ਫੇਰ ਵੀ ਨਹੀਂ ਹਟਦੇ। ਗੋਲੀ ਮਰਵਾ ਦਿਓ ਕਿਸੇ ਗੈਂਗਸਟਰ ਤੋਂ, ਕਿਉਂਕਿ ਗੈਂਗਸਟਰ ਸੋਢੀ ਨੇ, ਤੁਸੀਂ ਹੁਕਮ ਲਾਉਣਾ ਹੁੰਦਾ। ਉਹ ਤਾਂ ਵਿਚਾਰੇ ਉਹਨਾਂ ਦਾ ਨਾਂ ਵਰਤਣਾ ਹੁੰਦਾ ਬੰਦੇ ਦਾ, ਸੋਢੀ ਹੁੰਦੇ ਨੇ, ਤੁਸੀਂ ਕਿਸੇ ਨੂੰ ਮਰਜ਼ੀ ਭੇਜ ਸਕਦੇ ਹੋ।
ਹਨਾ? ਗਾਹਾਂ ਗੱਲ ਕਿਸੇ ਦੇ ਗੱਲ ਮਰਜ਼ੀ ਪਾ ਦੇਣ ਵੀ ਉਹ ਕਰ ਗਿਆ, ਉਹ ਕਰ ਗਿਆ, ਫਲਾਨਾ ਕਰ ਗਿਆ। ਜਿਵੇਂ ਇਹ ਹਰੇਕ ਕੰਮ 'ਚ ਕਦੇ ਅਹ, ਚ- ਅਹ, ਕਿਸੇ ਦਾ ਕਿਤੇ ਬੈਠਾ ਨਾਂ ਲੈ ਜਾਂਦੇ ਨੇ, ਕਦੇ ਕਿਸੇ ਕਿਤੇ ਬਾਹਰ ਬੈਠੇ ਜੇਲ੍ਹ 'ਚ, ਦ- ਦ- ਤਿਹਾੜ ਜੇਲ੍ਹ ਤੋਂ, ਕਦੇ ਕਿਸੇ ਦਾ ਸੰਗਰੂਰ ਜੇਲ੍ਹ, ਪਟਿਆਲੇ ਜੇਲ੍ਹ ਤੋਂ, ਚੰਡੀਗੜ੍ਹ ਜੇਲ੍ਹ ਤੋਂ, ਐ ਨਾਂ ਲੈ ਜਾਂਦੇ ਨੇ। ਉਹ ਅੰਦਰ ਬੈਠਾ ਹੁੰਦਾ ਅਗਲਾ, ਬੰਦੇ ਇਹਨਾਂ ਦੇ ਕੰਮ ਕਰਕੇ ਜਾਂਦੇ ਨੇ, ਇਹੀ ਕਰਾਉਂਦੇ ਨੇ। ਕਾਹਦੀ ਤਨਖਾਹ ਮਿਲਦੀ ਆ ਇਹਨਾਂ ਨੂੰ ਡੇਢ ਡੇਢ ਲੱਖ, ਦੋ ਦੋ ਲੱਖ ਰੁਪਈਆ। ਤੇ ਸ਼ੌਂਕ ਦੇਖੋ ਇਹਨਾਂ ਕੋ, ਇਹਨਾਂ ਦੇ ਕਿੱਡੀ ਕਿੱਡੀ ਜ਼ਮੀਨ ਜਾਇਦਾਦ ਆ। ਸਾਡੇ ਮਾਨਸਾ ਵੀਡੀਓ ਬਣਾਈਆਂ ਸੀ ਮੈਡੀਕਲ ਵਾਲਿਆਂ ਥੋੜਾ ਚਿਰ ਪਹਿਲਾਂ ਪੈਸਾ ਲੈਣ ਦੇਣ ਦੀਆਂ, ਉਹਨਾਂ ਨੇ ਪਾ ਵੀ ਦਿੱਤੀਆਂ ਸੀ, ਸਮਝੌਤਾ ਪਤਾ ਨਹੀਂ ਕਿਵੇਂ ਹੋ ਗਿਆ। ਹਫ਼ਤੇ ਬੰਨੇ ਹੋਏ ਨੇ ਸ਼ਰੇਆਮ ਪੈਸੇ ਵਾਲਿਆਂ ਨਾਲ। ਨਸ਼ਾ ਹੀ ਜਾੜਾ ਜੀ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਭਾਈ, ਇਕੱਠੇ ਹੋ ਕੇ ਨਸ਼ੇ ਵਿਰੁੱਧ ਏਕਾ ਕਰੋ ਪਹਿਲਾਂ, ਬਾਕੀ ਗੱਲਾਂ ਬਾਅਦ ਚ, ਕਿਉਂਕਿ ਉਹ ਵੀ ਤਾਂ ਗੋਲੀਆਂ ਨੇ ਜੋ ਸ਼ਰੇਆਮ ਮਾਰੀਆਂ ਜਾ ਰਹੀਆਂ ਬੱਚਿਆਂ ਨੂੰ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।